ਤਿੰਨ ਸਾਲ ਹੋ ਗਏ ਨੇ ਜੀ। ਤਿੰਨ ਸਾਲ ਦਾ ਜਿਹੜਾ ਸਮਾਂ ਬਹੁਤ ਵੱਡਾ ਸਮਾਂ ਹੁੰਦਾ ਏ। ਦੇਖੋ, ਜੇ ਕੰਮ ਕਰਨਾ ਹੋਵੇ ਸਰਕਾਰ ਨੇ, ਇੱਕ ਦਿਨ ਦਾ ਕੰਮ ਹੈ, ਕਿਉਂਕਿ ਸਾਰਾ ਰੈਡੀ ਪਿਆ ਹੋਇਆ ਏ, ਕੁਝ ਨਹੀਂ ਕਰਨਾ, ਸਿਰਫ ਇੱਕ ਡਾਕਟਰ ਅਪੁਆਇੰਟ ਕਰਨੇ ਨੇ। ਜੇਕਰ ਇਹਨਾਂ ਕੋਲ ਕੋਈ ਬੈੱਡ ਨਹੀਂ ਹੈਗੇ ਤਾਂ ਅਸੀਂ ਸਾਰੇ ਜਿਹੜੇ ਪੰਜ ਸੱਤ ਬੈੱਡ ਅਸੀਂ ਇਹਨਾਂ ਨੂੰ ਆਪਣੇ ਵੱਲੋਂ ਡੋਨੇਟ ਕਰ ਦਿੰਦੇ ਹਾਂ, ਲੇਕਿਨ ਇੱਥੇ ਡਾਕਟਰ ਜਲਦੀ ਤੋਂ ਜਲਦੀ ਅਪੁਆਇੰਟ ਕੀਤੇ ਜਾਣ।
ਦੇਖੋ, ਉਹ ਜੋ ਕੁਝ ਮਰਜ਼ੀ ਕਹੀ ਜਾਣ, ਸਾਰਿਆਂ ਦੇ ਸਾਹਮਣੇ ਆ। ਇੱਕ ਬੰਦਾ ਕਹਿ ਰਿਹਾ ਵਾ ਲੀਫਲੈਟ ਪਏ ਨੇ ਵੀ ਮੇਰੇ ਕੋਲ ਕੋਈ ਸਾਧਨ ਨਹੀਂ, ਮੈਂ ਬੱਲਾ ਚੁੱਕ ਕੇ ਗੁਜ਼ਾਰਾ ਕਰਦਾ। ਤੁਹਾਡੇ ਆ ਜਿਹੜਾ ਪੱਤਰਕਾਰ ਭਾਈਚਾਰਾ, ਉਹਨੇ ਅੱਜ ਤੱਕ ਇਹ ਸਵਾਲ ਨਹੀਂ ਕਰਿਆ ਹੈਗਾ ਵੀ ਤੇਰੇ ਕੋਲ ਪਚਵੰਜਾ ਲੱਖ ਦੀ ਫਾਰਚੂਨਰ ਕਿੱਥੋਂ ਆ ਗਈ, ਤੀਹ ਲੱਖ ਚਾਲੀ ਲੱਖ ਦੀ ਐਂਡੈਵਰ ਕਿੱਥੋਂ ਆ ਗਈ? ਜੇ ਉਹਦੇ ਕੋਲ ਆ, ਉਹ ਲੁੱਟਿਆ ਨਹੀਂ ਹੈਗਾ, ਫਿਰ ਲੁੱਟ ਦਾ ਮਾਲ ਆਇਆ ਕਿੱਥੋਂ? ਇਸ ਲਈ ਇਹ ਸਾਰੇ ਕੁਝ ਭੰਜਬਾਜ਼ੀ ਆ, ਕਿਉਂਕਿ ਏਜੰਸੀਆਂ ਇਹਨਾਂ ਦੀਆਂ ਨੇ। ਕੋਈ ਜਦ ਤੱਕ ਇਸ ਦੇਸ਼ ਦੇ ਵਿੱਚ ਕਰਪਸ਼ਨ ਉਦੋਂ ਖਤਮ ਹੋਊਗੀ ਜਦ ਇਲੈਕਟਡ ਨਹੀਂ ਸਿਲੈਕਟਡ ਬੰਦੇ ਆਉਣਗੇ।
ਇਸ ਲਈ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਕਿ ਗਰੀਬਾਂ ਦਾ ਪੈਸਾ ਲੱਗਿਆ ਹੈ ਇਸ ਹਸਪਤਾਲ ਦੇ ਉੱਪਰ, ਤੇ ਗਰੀਬਾਂ ਨੂੰ ਇਸ ਦਾ ਮਤਲਬ ਲਾਭ ਵੀ ਮਿਲਣਾ ਚਾਹੀਦਾ ਵਾ। ਤੇ ਸਰਕਾਰਾਂ ਨੂੰ ਅਸੀਂ ਬੇਨਤੀ ਅਪੀਲ ਕਰਦੇ ਹਾਂ ਵੀ ਇਹਨੂੰ ਜਲਦੀ ਤੋਂ ਜਲਦੀ ਸ਼ੁਰੂ ਕੀਤਾ ਜਾਵੇ ਤੇ ਸਟਾਫ ਤੇ ਬਾਕੀ ਜਿਹੜਾ ਸਾਜ਼ ਸਮਾਨ ਆ ਉਹ ਲਿਆ ਕੇ ਇਹਨੂੰ ਵਧੀਆ ਤਰੀਕੇ ਨਾਲ ਸ਼ੁਰੂ ਕੀਤਾ ਜਾਵੇ, ਕਿਉਂਕਿ ਇੱਥੇ ਜੇ ਜੀਟੀ ਰੋਡ ਆ, ਜੀਟੀ ਰੋਡ ਤੇ ਤਕਰੀਬਨ ਕੋਈ ਨਾ ਕੋਈ ਰੋਜ਼ ਛੋਟਾ ਮੋਟਾ ਐਕਸੀਡੈਂਟ ਹੁੰਦਾ ਰਹਿੰਦਾ ਵਾ, ਤੇ ਇੱਥੇ ਜੇ ਹਸਪਤਾਲ ਚਾਲੂ ਹੀ ਹਾਲਤ ਵਿੱਚ ਹੋਊਗਾ ਤਾਂ ਕਈ ਕੀਮਤੀ ਜਾਨਾਂ ਬਚ ਸਕਦੀਆਂ ਨੇ।
ਦੇਖੋ ਜੀ, ਇੱਥੇ ਜਿੰਨੇ ਵੀ ਸਮਾਜ ਸੇਵੀ ਨੇ, ਸਾਡੇ ਪ੍ਰਧਾਨ ਜੀ ਨੇ, ਸਾਡੇ ਐਮਐਲਏ ਨੇ, ਹੋਰ ਵੀ ਨੇ, ਸਾਰਿਆਂ ਨੇ ਇੱਥੇ ਪ੍ਰੈਸ ਕਾਨਫਰੰਸ ਕਰੀਆਂ ਨੇ, ਲੈਟਰ ਦਿੱਤੇ ਨੇ, ਲੇਕਿਨ ਹੁਣ ਤੱਕ ਪ੍ਰਸ਼ਾਸਨ ਦੇ, ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ। ਇਹ ਆਰਾਮ ਨਾਲ ਸੁੱਤੇ ਹੋਏ ਨੇ। ਇਹਨਾਂ ਨੂੰ ਕੋਈ ਨਹੀਂ ਪਤਾ ਕਿ ਆਮ ਜਨਤਾ ਮਰ ਰਹੀ ਹੈ, ਭੁੱਖੇ ਬੈਠੇ ਹੋਏ ਨੇ, ਜਾਂ ਕੋਈ ਧਰਨੇ ਲੱਗ ਰਹੇ ਨੇ, ਜਾਂ ਕੋਈ ਇਹਨਾਂ ਨੂੰ ਫੈਸਿਲਿਟੀਜ਼ ਨਹੀਂ ਮਿਲ ਰਹੀਆਂ, ਕੋਈ ਹਸਪੀਟਲ ਨਹੀਂ ਚੱਲ ਰਿਹਾ, ਜਾਂ ਕੋਈ ਇਹਨਾਂ ਦਾ ਸਕੂਲ ਨਹੀਂ ਚੱਲ ਰਿਹਾ। ਇਹਨਾਂ ਨੂੰ ਕੁਛ ਨਹੀਂ ਪਤਾ। ਇੱਕ ਵਾਰ ਬਣ ਗਏ ਨੇ, ਇੰਨੀਆਂ ਵੋਟਾਂ ਇਹਨਾਂ ਨੂੰ ਇਕੱਠੀਆਂ ਪੈ ਗਈਆਂ ਨੇ, ਇੰਨੀ ਕੁ ਜ਼ਿਆਦਾ ਇਹਨਾਂ ਦੇ ਐਮਐਲਏ ਜ਼ਿਆਦਾ ਹੋਣ ਕਰਕੇ ਹੁਣ ਇਹਨਾਂ ਨੂੰ ਐਂ ਲੱਗਦਾ ਵੀ ਸਾਡਾ ਹੀ ਰਾਜ ਹੈ, ਅਸੀਂ ਜਿੰਨੇ ਮਰਜ਼ੀ ਗਲਤ ਕੰਮ ਕਰੀਏ, ਸਾਨੂੰ ਕੋਈ ਨਹੀਂ ਰੋਕਣਾ।
ਲਖਵੀਰ ਸਿੰਘ ਲੱਖਾ ਨੇ ਕਿਹਾ ਸੀ ਵੀ ਇਹ ਸੌ ਬੈੱਡਾਂ ਦਾ ਐਲਾਨ ਹੋਇਆ ਸੀ, ਸੌ ਬੈੱਡ ਦਾ ਹਸਪਤਾਲ ਬਣੂਗਾ। ਹੁਣ ਵੀਹ ਦਾ ਵੀਹ ਦਾ ਰਹਿ ਗਿਆ। ਉਹਦੇ ਵਿੱਚ ਜਿਹੜਾ ਅੱਠ ਕਰੋੜ ਦਾ ਬਜਟ ਹੈ, ਗਿਆਰਾਂ ਕਰੋੜ ਕਹਿੰਦੇ ਨੇ, ਅੱਠ ਕਰੋੜ ਦੇ ਵਿੱਚ ਮੇਰੇ ਖਿਆਲ ਚ ਢਾਈ ਤਿੰਨ ਕਰੋੜ ਲੱਗਿਆ, ਬਾਕੀ ਸਾਰਾ ਹਜ਼ਮ ਹੋਇਆ। ਇਹ ਤਾਂ ਆਪਾਂ ਹੁਣ ਗੱਲਾਂ ਕਰੀਏ ਨੇ ਭ੍ਰਿਸ਼ਟਾਚਾਰ, ਜਿਹਨੂੰ ਤੁਸੀਂ ਮਰਜ਼ੀ ਚੁਣ ਲਓ, ਜ਼ਮੀਨ ਜ਼ਮੀਨ ਕਹਿੰਦੇ ਫ੍ਰੀ ਦੀ ਹੈ, ਜਿਹਨੂੰ ਮਰਜ਼ੀ ਚੁਣ ਲਓ। ਇੱਥੇ ਲੋਕਾਂ ਦਾ ਇੱਕ ਸਿਸਟਮ ਬਣ ਗਿਆ ਵੀ ਰਾਜਨੀਤਿਕ ਇਨਵੈਸਟਮੈਂਟ ਕਰੀਏ ਔਰ ਉਹਦੇ ਬਾਅਦ ਇਨਵੈਸਟਮੈਂਟ ਬਾਅਦ ਤਾਂ ਲੁੱਟੀਏ।
ਮੈਡਮ ਜੀ, ਜਿਹੜਾ ਭਾਜਪਾ ਵੱਲੋਂ ਇਹ ਇੱਕ ਵੱਡਾ ਭੁੱਖ ਹੜਤਾਲ ਦਾ ਧਰਨਾ ਲਾਇਆ ਗਿਆ ਹੈ ਜੀ ਸਿਵਲ ਹਸਪੀਟਲ ਦੋਰਾਹਾ ਦੇ ਬਾਹਰ, ਅਹ ਕੀ ਵਿਚਾਰ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਪਹਿਲੀ ਗੱਲ ਤਾਂ ਜੀ, ਕੋਈ ਭਾਜਪਾ ਵੱਲੋਂ ਜਾਂ ਕਿਸੇ ਵੀ ਪਾਰਟੀ ਵੱਲੋਂ ਧਰਨਾ ਨਹੀਂ ਲਗਾਇਆ ਗਿਆ। ਇਹ ਸਾਰੇ ਆਮ ਲੋਕਾਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਧਰਨਾ ਲਗਾਇਆ ਗਿਆ ਹੈ, ਨਾ ਕਿ ਕਿਸੇ ਵੀ ਪਾਰਟੀ ਵੱਲੋਂ।
ਤੁਸੀਂ ਹੋਰ ਕੀ ਕਹਿਣਾ ਚਾਹੁੰਦੇ ਹੋ ਜੀ ਆਪਣੇ ਇਸ ਭੁੱਖ ਹੜਤਾਲ ਦੇ ਬਾਰੇ ਜਾਂ ਧਰਨੇ ਦੇ ਬਾਰੇ ਜੀ? ਕਿਵੇਂ ਕਿਵੇਂ ਚੱਲੇਗੀ ਜੀ ਭੁੱਖ ਹੜਤਾਲ?
ਦੇਖੋ ਜੀ, ਅਸੀਂ ਇੱਥੇ ਕੰਟੀਨਿਊ ਬੈਠਾਂਗੇ, ਭੁੱਖ ਹੜਤਾਲ ਜਾਰੀ ਰੱਖਾਂਗੇ ਔਰ ਸਾਰਿਆਂ ਨੂੰ ਅਸੀਂ ਇਹੀ ਮੈਸੇਜ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਹਲਕੇ ਦੇ ਲੋਕ ਹੈਗੇ ਨੇ, ਉਹ ਸਾਨੂੰ ਜੁਆਇਨ ਕਰਨ, ਕਿਉਂਕਿ ਇਹ ਸਾਡਾ ਕਿਸੇ ਦਾ ਵੀ ਕੋਈ ਨਿੱਜੀ ਕੰਮ ਨਹੀਂ ਹੈ। ਇਹ ਸਾਰੇ ਇਲਾਕਾ ਨਿਵਾਸੀਆਂ ਦਾ ਹੈ, ਸਾਰੇ ਸ਼ਹਿਰ ਵਾਸੀਆਂ ਦਾ ਹੈ। ਸਾਰਿਆਂ ਨੂੰ ਹੀ ਸਾਨੂੰ ਹੈਲਪ ਕਰਨੀ ਚਾਹੀਦੀ ਹੈ, ਸਾਰੇ ਹੁੰਮ ਕੇ ਆਉਣਾ ਚਾਹੀਦਾ ਹੈ। ਹੁਣੇ ਪ੍ਰਧਾਨ ਜੀ ਕਹਿ ਰਹੇ ਸੀ ਕਿ ਇਹ ਸਾਰੇ ਐਪਰੀਸ਼ੀਏਟ ਲੈਣ ਜਾਂ ਕ੍ਰੈਡਿਟ ਲੈਣ ਦੇ ਲਈ ਕਿਸੇ ਵੀ ਸਰਕਾਰ ਦੇ, ਕਿਸੇ ਦੇ ਪਿਓ ਦੇ ਪੈਸੇ ਨਾਲ ਇਹ ਹਸਪਤਾਲ ਨਹੀਂ ਬਣਿਆ ਹੋਇਆ। ਲੋਕਾਂ ਦੇ ਇਹ ਜਿਹੜੀ ਹੈਗੀ ਹੈ ਮਾਇਆ ਲੱਗੀ ਹੋਈ ਹੈ, ਲੋਕਾਂ ਦੇ ਟੈਕਸ ਤੋਂ ਪੈਸਾ ਲੱਗਿਆ ਹੋਇਆ ਔਰ ਲੋਕਾਂ ਦੇ ਲਈ ਹਸਪਤਾਲ ਖੁੱਲਣਾ ਚਾਹੀਦਾ ਹੈ।
ਜਿਹੜੇ ਮੈਟਰ ਨੂੰ ਲੈ ਕੇ ਤੁਸੀਂ ਇੰਨਾ ਵੱਡਾ ਇੱਕ ਸਟੈਪ ਲਿਆ, ਭੁੱਖ ਹੜਤਾਲ ਦਾ ਸਟੈਪ ਤਾਂ ਬਹੁਤ ਵੱਡਾ ਹੁੰਦਾ ਹੈ, ਇਹਦੇ ਬਾਰੇ ਦੇ ਵਿੱਚ ਲੋਕਾਂ ਦੀ ਰਾਏ ਤੁਸੀਂ ਕੀ ਸੁਣਦੇ ਹੋ?
ਦੇਖੋ ਜੀ, ਲੋਕਾਂ ਦੀ ਰਾਏ ਤੇ ਇਹੀ ਹੈ, ਸਾਰੇ ਸਾਰਿਆਂ ਦਾ ਪੋਜ਼ਿਟਿਵ ਹੀ ਆ ਰਿਹਾ। ਸਾਰੇ ਇਹੀ ਚਾਹ ਰਹੇ ਨੇ ਕਿ ਗਰੀਬ ਲੋਕ ਨੇ ਸਾਰੇ ਇਲਾਕੇ ਦੇ ਵਿੱਚ ਜਿੰਨੇ ਵੀ ਨੇ, ਕੋਈ ਅੱਛੇ ਵੀ ਨੇ, ਉਹ ਸਰਕਾਰੀ ਹਸਪਤਾਲਾਂ ਦੇ ਵਿੱਚ ਲੱਖਾਂ ਦੇ ਖਰਚੇ ਦੇ ਸਕਦੇ ਨੇ, ਉਹਨਾਂ ਦੇ ਇੰਸ਼ੋਰੈਂਸ ਵੀ ਨੇ, ਹੋਰ ਵੀ ਉਹਨਾਂ ਕੋਲ ਚਲੋ ਹੈ ਨਾ ਪੈਸਾ ਧੇਲਾ ਹੈ। ਜਿਹੜੇ ਗਰੀਬ ਤਬਕਾ ਹੈ, ਉਹ ਨਹੀਂ ਇੰਨੇ ਪੈਸੇ ਖਰਚ ਕਰ ਸਕਦਾ। ਸੋ ਉਹਨਾਂ ਦੇ ਲਈ, ਸਾਡੇ ਸਾਰਿਆਂ ਦੇ ਲਈ ਇਹ ਹਸਪਤਾਲ ਦਾ ਚਾਲੂ ਹੋਣਾ ਬਹੁਤ ਹੀ ਜ਼ਰੂਰੀ ਹੈ।
ਤੁਸੀਂ ਹੁਣ ਤੱਕ ਕਿਹੜੇ ਕਿਹੜੇ ਸਟੈਪ ਲਏ ਨੇ ਜੀ ਇਸ ਮੈਟਰ ਦੇ ਲਈ?
ਦੇਖੋ ਜੀ, ਇੱਥੇ ਜਿੰਨੇ ਵੀ ਸਮਾਜ ਸੇਵੀ ਨੇ, ਸਾਡੇ ਪ੍ਰਧਾਨ ਜੀ ਨੇ, ਸਾਡੇ ਐਮਐਲਏ ਨੇ, ਹੋਰ ਵੀ ਨੇ, ਸਾਰਿਆਂ ਨੇ ਇੱਥੇ ਪ੍ਰੈਸ ਕਾਨਫਰੰਸਸ ਕਰੀਆਂ ਨੇ, ਲੈਟਰ ਦਿੱਤੇ ਨੇ, ਲੇਕਿਨ ਹੁਣ ਤੱਕ ਪ੍ਰਸ਼ਾਸਨ ਦੇ, ਸਰਕਾਰ ਦੇ ਕੰਨਾਂ ਤੇ ਕੋਈ ਜੂੰ ਨਹੀਂ ਸਰਕੀ। ਇਹ ਆਰਾਮ ਨਾਲ ਸੁੱਤੇ ਹੋਏ ਨੇ। ਇਹਨਾਂ ਨੂੰ ਕੋਈ ਨਹੀਂ ਪਤਾ ਕਿ ਆਮ ਜਨਤਾ ਮਰ ਰਹੀ ਹੈ, ਭੁੱਖੇ ਬੈਠੇ ਹੋਏ ਨੇ, ਜਾਂ ਕੋਈ ਧਰਨੇ ਲੱਗ ਰਹੇ ਨੇ, ਜਾਂ ਕੋਈ ਇਹਨਾਂ ਨੂੰ ਫੈਸਿਲਿਟੀਆਂ ਨਹੀਂ ਮਿਲ ਰਹੀਆਂ, ਕੋਈ ਹਸਪੀਟਲ ਨਹੀਂ ਚੱਲ ਰਿਹਾ ਜਾਂ ਕੋਈ ਇਹਨਾਂ ਦਾ ਸਕੂਲ ਨਹੀਂ ਚੱਲ ਰਿਹਾ। ਇਹਨਾਂ ਨੂੰ ਕੁਝ ਨਹੀਂ ਪਤਾ। ਇੱਕ ਵਾਰ ਬਣ ਗਏ ਨੇ, ਇੰਨੀਆਂ ਵੋਟਾਂ ਇਹਨਾਂ ਨੂੰ ਇਕੱਠੀਆਂ ਪੈ ਗਈਆਂ ਨੇ, ਇੰਨੀ ਕਿ ਜ਼ਿਆਦਾ ਇਹਨਾਂ ਦੇ ਐਮਐਲਏ ਜ਼ਿਆਦਾ ਹੋਣ ਕਰਕੇ ਹੁਣ ਇਹਨਾਂ ਨੂੰ ਐਂ ਲੱਗਦਾ ਵੀ ਸਾਡਾ ਹੀ ਰਾਜ ਹੈ, ਅਸੀਂ ਜਿੰਨੇ ਮਰਜ਼ੀ ਗਲਤ ਕੰਮ ਕਰੀਏ, ਸਾਨੂੰ ਕੋਈ ਨਹੀਂ ਰੋਕਣਾ।
ਕਿੰਨੇ ਸਮੇਂ ਤੋਂ ਇਹ ਲਵਾਰਸ ਪਿਆ ਜੀ ਹਸਪਤਾਲ?
ਤਿੰਨ ਸਾਲ ਹੋ ਗਏ ਨੇ ਜੀ। ਤਿੰਨ ਸਾਲ ਦਾ ਜਿਹੜਾ ਸਮਾਂ ਬਹੁਤ ਵੱਡਾ ਸਮਾਂ ਹੁੰਦਾ ਏ। ਦੇਖੋ, ਜੇ ਕੰਮ ਕਰਨਾ ਹੋਵੇ ਸਰਕਾਰ ਨੇ, ਇੱਕ ਦਿਨ ਦਾ ਕੰਮ ਹੈ, ਕਿਉਂਕਿ ਸਾਰਾ ਰੈਡੀ ਪਿਆ ਹੋਇਆ ਏ, ਕੁਝ ਨਹੀਂ ਕਰਨਾ, ਸਿਰਫ ਇੱਕ ਡਾਕਟਰ ਅਪੁਆਇੰਟ ਕਰਨੇ ਨੇ। ਜੇਕਰ ਇਹਨਾਂ ਕੋਲ ਕੋਈ ਬੈੱਡ ਨਹੀਂ ਹੈਗੇ ਤਾਂ ਅਸੀਂ ਸਾਰੇ ਜਿਹੜੇ ਪੰਜ ਸੱਤ ਬੈੱਡ ਅਸੀਂ ਇਹਨਾਂ ਨੂੰ ਆਪਣੇ ਵੱਲੋਂ ਡੋਨੇਟ ਕਰ ਦਿੰਦੇ ਹਾਂ, ਲੇਕਿਨ ਇੱਥੇ ਡਾਕਟਰ ਜਿੰਨ ਜਲਦੀ ਤੋਂ ਜਲਦੀ ਅਪੁਆਇੰਟ ਕੀਤੇ ਜਾਣ।
ਕਾਰਨ ਕੀ ਸਮਝਦੇ ਹੋ, ਕਿਉਂ ਨਹੀਂ ਇੱਥੇ ਇਹ ਸਰਕਾਰ ਵੱਲੋਂ ਆਪਣਾ, ਦੇਖੋ ਅੱਸੀ ਪਰਸੈਂਟ ਕੰਮ ਹੋ ਚੁੱਕਿਆ ਹੈ ਜੀ, ਫਿਰ ਵੀਹ ਪਰਸੈਂਟ?
ਅੱਸੀ ਨਹੀਂ ਜੀ, ਸੌ ਪਰਸੈਂਟ ਕੰਮ ਹੋ ਚੁੱਕਾ ਹੈ, ਲੇਕਿਨ ਸਾਡੇ ਜਿਹੜੇ ਇੱਥੇ ਦੇ ਵਿਧਾਇਕ ਨੇ ਜਾਂ ਕੋਈ ਹੋਰ ਸਰਕਾਰਾਂ ਨੇ, ਇਹਨਾਂ ਨੂੰ ਇਸ ਤਰ੍ਹਾਂ ਲੱਗਦਾ ਵੀ ਭਈ ਇਹ ਬਣਿਆ ਕਿਸੇ ਹੋਰ ਦੀ ਮੌਜੂਦਗੀ 'ਚ ਸੀ, ਲੇਕਿਨ ਜੇ ਅਸੀਂ ਚਾਲੂ ਕਰਤਾ ਤੇ ਹੋਰ ਕੋਈ ਕ੍ਰੈਡਿਟ ਨਾ ਲੈ ਜਾਵੇ। ਲੇਕਿਨ ਉਹਨਾਂ ਨੂੰ ਇਹ ਨਹੀਂ ਪਤਾ ਕਿ ਨਾ ਤਾਂ ਪਿਛਲਿਆਂ ਦੇ ਪਿਓ ਦੀ ਹੈਗੀ ਸੀਗੀ ਜਿਹੜੀ ਮਾਇਆ ਸੀ, ਨਾ ਇਹਨਾਂ ਦੇ ਪਿਓ ਦੀ ਮਾਇਆ ਹੈ, ਇਹ ਹੈਗੀ ਹੈ ਲੋਕਾਂ ਦੀ ਮਾਇਆ। ਸੋ ਇਹ ਹਸਪੀਟਲ ਇਹਨਾਂ ਨੂੰ ਚਲਾਉਣਾ ਹੀ ਪਏਗਾ।
ਦੇਖੋ, ਕਾਂਗਰਸ ਪਾਰਟੀ ਵੱਲੋਂ ਵੀ ਐਮਐਲਏ ਸਾਹਿਬ ਕਹਿੰਦੇ ਨੇ, ਜਿਹੜੇ ਸਾਬਕਾ ਐਮਐਲਏ ਨੇ, ਜੋ ਕਹਿੰਦੇ ਨੇ ਵੀ ਅਹ, ਸਾਡੀ ਸਰਕਾਰ ਦੀ ਉਪਲਬਧੀ ਹੈ ਜੀ।
ਉਹਨਾਂ ਦੇ ਘਰੋਂ ਨਹੀਂ ਦਿੱਤੇ ਨੇ ਪੈਸੇ, ਆਪਣੇ ਟੈਕਸਾਂ ਚੋਂ ਦਿੱਤੇ ਨੇ, ਕਿ ਉਹਨੇ ਕੋਈ ਤਨਖਾਹ ਕਟਾਈ ਹੈ ਐਮਐਲਏ ਨੇ ਕਟਾਈ ਹੈ, ਕਿ ਇਹਨਾਂ ਦੇ ਐਮਪੀ ਨੇ ਕਟਾਈ ਹੈ, ਕਿ ਇਹਨਾਂ ਦੇ ਸੀਐਮ ਨੇ ਕਟਾਈ ਹੈ, ਕਿਹੜੇ ਨੇ ਕਟਾਈ ਹੈ? ਲੋਕਾਂ ਦਾ ਪੈਸਾ ਲੱਗਿਆ ਹੋਇਆ। ਸਰਕਾਰਾਂ ਬਣਦੀਆਂ ਹੀ ਤਾਂ ਹੈ, ਲੋਕਾਂ ਲਈ ਬਣਦੀਆਂ ਨੇ, ਲੋਕਾਂ ਲਈ ਹੁੰਦੀਆਂ ਨੇ।
ਜਿਹੜੇ ਆਪਣੇ ਮੌਜੂਦਾ ਮੈਂਬਰ ਪਾਰਲੀਮੈਂਟ ਨੇ ਜੀ, ਦੂਜੀ ਵਾਰ ਬਣੇ ਨੇ, ਉਹ ਕਹਿੰਦੇ ਨੇ ਜੀ ਮੈਂ ਬਹੁਤ ਇਮਾਨਦਾਰੀ ਨਾਲ ਸੇਵਾ ਕੀਤੀ ਹੈ, ਸੇਵਾ ਕਰ ਰਿਹਾ ਹਾਂ।
ਹਾਂਜੀ।
ਉਹਨਾਂ ਨੇ ਕਦੇ ਮੁੱਦਾ ਚੱਕਿਆ ਨਹੀਂ ਇਹ?
ਹਾਂਜੀ, ਜਿਸ ਟਾਈਮ ਇਹਨਾਂ ਨੇ ਵੋਟਾਂ ਲੈਣੀਆਂ ਸੀ ਨਾ, ਆਪਣੀ ਮੈਂ ਨਾਮ ਨਹੀਂ ਲਵਾਂਗੀ ਐਮਪੀ ਸਾਹਿਬ ਦਾ, ਕਹਿੰਦੇ ਜੀ ਸਾਡੇ ਕੋਲ ਸੱਤਰ ਲੱਖ ਦਾ ਚੈੱਕ ਆ ਗਿਆ ਤੁਹਾਡਾ ਜੀ, ਜਿਹੜਾ ਪੁਲ ਹੈਗਾ ਏ ਇਹ ਬਣਿਆ ਪਿਆ ਏ, ਹੁਣ ਤੱਕ ਲਟਕ ਰਿਹਾ ਏ। ਨਾ ਐਮਪੀ ਸਾਹਿਬ ਮੁੜ ਕੇ ਆਏ, ਨਾ ਉਹਨਾਂ ਨੂੰ ਕੁਝ ਪਤਾ ਏ। ਬਸ ਵੋਟਾਂ ਲੈਣ ਦੇ ਲਈ ਇਹ ਡਰਾਮੇ ਰਚੇ ਜਾਂਦੇ ਨੇ ਔਰ ਰਚਦੇ ਰਹਿਣਗੇ ਅੱਗੇ ਤੋਂ।
ਅਹ ਜਿਹੜੇ ਭਗਵੰਤ ਮਾਨ ਨੇ ਜੀ, ਸੀਐਮ ਨੇ ਜੀ, ਮੁੱਖ ਮੰਤਰੀ ਪੰਜਾਬ ਦੇ, ਉਹ ਤਾਂ ਕਹਿੰਦੇ ਨੇ ਜੀ ਸਾਡੀ ਸਰਕਾਰ ਬਣੀ ਪਈ ਆ ਜੀ, ਹਰਿਆਣੇ 'ਚ ਵੀ ਬਣੀ ਪਈ ਆ ਜੀ।
ਬਿਲਕੁਲ ਬਣੀ ਹੈ ਜੀ। ਹੁਣ ਮ- ਮਾਨ ਸਾਹਿਬ ਨੇ ਇੱਥੇ ਅੱਠ ਏਕੜ ਦੇ ਵਿੱਚ ਆਪਣਾ ਇੱਕ ਮਹਿਲ ਬਣਾ ਰਹੇ ਨੇ, ਉਹਦੇ ਵਾਸਤੇ ਇਹਨਾਂ ਕੋਲ ਸਟਾਫ ਵੀ ਪਿਆ ਹੋਇਆ, ਉੱਥੇ ਪੈਸਾ ਵੀ ਹੈਗਾ, ਅੱਸੀ ਕਰੋੜ ਦਾ ਕਹਿੰਦੇ ਬਣ ਰਿਹਾ ਹੈ, ਉਹਦੇ ਲਈ ਸਾਰਾ ਕੁਝ ਹੈ। ਲੇਕਿਨ ਆਮ ਜਨਤਾ ਲਈ ਨਾ ਇਹਨਾਂ ਕੋਲ ਸਮਾਂ ਹੈ, ਨਾ ਇਹਨਾਂ ਕੋਲ ਪੈਸਾ ਹੈ, ਨਾ ਇਹਨਾਂ ਕੋਲ ਕੋਈ ਸਟਾਫ ਹੈ।
ਅਹ ਜਿਹੜੇ ਵੱਡੇ ਵੱਡੇ ਦਾਅਵੇ ਮੁੱਖ ਮੰਤਰੀ ਸਾਹਿਬ ਵੱਲੋਂ ਕੀਤੇ ਗਏ ਨੇ ਵੀ ਕੈਨੇਡਾ ਅਮਰੀਕਾ 'ਚ ਲੋਕ ਇੱਧਰ ਆਉਣਗੇ, ਇੱਧਰ ਰੁਜ਼ਗਾਰ ਇੰਨਾ ਜ਼ਿਆਦਾ ਹੋਊਗਾ, ਐਜੂਕੇਸ਼ਨ ਨੂੰ ਪਹਿਲ ਹੋਊਗੀ, ਹੈਲਥ ਨੂੰ ਪਹਿਲ ਹੋਊਗੀ, ਤੇ ਇਹ ਫਿਰ ਕੀ ਹੋ ਰਿਹਾ ਹੈ?
ਦੇਖੋ ਜੀ, ਮਾਨ ਸਾਹਿਬ ਤਾਂ ਪਹਿਲੇ ਕਮੈਂਟਰੀ ਕਰਦੇ ਨੇ, ਇਹਦੇ ਵਿੱਚ ਉਹ ਪਰਫੈਕਟ ਨੇ, ਆਪਾਂ ਉਹਨਾਂ ਨੂੰ ਕੀ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਦਾ ਹੀ ਕਿੱਤਾ ਹੈ। ਉਹ ਲੋਕਾਂ ਨੂੰ ਇਸੇ ਤਰ੍ਹਾਂ ਕਹਿੰਦੇ ਨੇ ਔਰ ਕਹਿੰਦੇ ਰਹਿਣਗੇ। ਸਾਡਾ ਤਾਂ ਉਹ ਕਿੱਤਾ ਨਹੀਂ, ਨਾ ਸਾਨੂੰ ਇੰਨੀਆਂ ਗੱਲਾਂ ਆਉਂਦੀਆਂ।
ਅਹ ਸਰ ਜੀ, ਲਾਸਟ ਵਿੱਚ ਤੁਸੀਂ ਜਿਹੜਾ ਸਮਾਜ ਹੈ ਜੀ, ਆਪਣਾ ਪਬਲਿਕ ਹੈ ਜੀ, ਕਨਸਟੀਟੂਐਂਸੀ ਪਾਇਲ ਦੀ, ਕਿਉਂਕਿ ਇਹਦਾ ਇਕੱਲਾ ਫਾਇਦਾ ਇਕੱਲੇ ਪਾਇਲ ਨੂੰ ਤਾਂ ਹੋਣਾ ਨਹੀਂ, ਹੋਰ ਵੀ ਬਹੁਤ ਸਾਰੇ ਜਿਵੇਂ ਸਾਹਨੇਵਾਲ ਹਲਕਾ ਨੇੜੇ ਹੈ ਜੀ, ਤੇ ਉਹਨਾਂ ਲੋਕਾਂ ਨੂੰ ਤੁਸੀਂ ਕੀ ਆਪਣਾ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਕੋਈ? ਕਿਉਂਕਿ
ਸਾਰਿਆਂ ਨੂੰ ਹੀ ਸਾਡੀ ਹੱਥ ਜੋੜ ਕੇ ਬੇਨਤੀ ਹੈ, ਦੇਖੋ ਜੀ, ਤੁਹਾਡਾ ਸਾਰੇ ਇਲਾਕੇ ਦਾ ਇਹ ਜਿਹੜਾ ਹਸਪਤਾਲ ਹੈ, ਅਸੀਂ ਚਾਲੂ ਕਰਾਉਣ ਦੇ ਲਈ ਬੈਠੇ ਹੋਏ ਹਾਂ। ਸਾਨੂੰ ਹੁਮ ਹੁਮਾ ਕੇ ਜੁਆਇਨ ਕਰੋ ਔਰ ਪਰਸੋਂ ਦਾ ਹੋ ਸਕਦਾ ਅਸੀਂ ਰੋਡ ਜਾਮ ਕਰੀਏ, ਜੀਟੀ ਰੋਡ, ਔਰ ਸਾਨੂੰ ਸਾਰਿਆਂ ਦੇ ਸਹਿਯੋਗ ਦੀ ਜ਼ਰੂਰਤ ਹੈ ਔਰ ਸਾਰੇ ਹੀ ਹਨਾ ਕਿਰਪਾ ਕਰਕੇ ਸਾਨੂੰ ਜੁਆਇਨ ਕਰੋ।
ਅਹ ਦੇਖੋ, ਕੁਝ ਲੋਕ ਤਾਂ ਇਹ ਵੀ ਕਹਿੰਦੇ ਨੇ ਜੀ ਸਿਆਸਤ ਕਰਦੇ ਨੇ ਜੀ ਭਾਜਪਾ ਹੀ।
ਦੇਖੋ ਜੀ, ਸਿਆਸਤ ਕਾਹਦੀ? ਭਾਜਪਾ ਵਾਲੇ ਸਾਨੂੰ ਨੌਕਰੀ ਦਿੰਦੇ ਨੇ? ਸਾਨੂੰ ਉਹਨਾਂ ਨੇ ਤਨਖਾਹ ਲਾਈ ਹੋਈ ਹੈ ਭਾਜਪਾ ਵਾਲਿਆਂ ਨੇ। ਅਸੀਂ ਕਰ ਰਹੇ ਹਾਂ ਲੋਕਾਂ ਦਾ ਕੰਮ। ਸਾਡਾ ਇਹ 'ਚ ਕੋਈ ਪਰਸਨਲ ਮੋਟਿਵ ਨਹੀਂ ਹੈਗਾ, ਕਿਸੇ ਬੰਦੇ ਦਾ ਨਹੀਂ ਹੈਗਾ, ਨਾ ਕਾਂਗਰਸੀਆਂ ਦਾ, ਨਾ ਪ੍ਰਧਾਨ ਜੀ ਦਾ, ਨਾ ਸਾਡਾ, ਨਾ ਕਿਸੇ ਹੋਰ ਦਾ।
ਵੀ ਜਿਹੜੀ ਤੁਹਾਡੇ ਧਰਨੇ 'ਚ ਕੋਈ ਵੀ ਆ ਸਕਦਾ ਹੈ।
ਸਿਰਫ ਔਰ ਸਿਰਫ ਲੋਕਾਂ ਲਈ ਹੈ। ਕੋਈ ਵੀ ਆ ਸਕਦਾ ਜੀ, ਸਾਰਿਆਂ ਦਾ ਹੈ, ਕੋਈ ਪਾਰਟੀ ਦਾ ਇੱਥੇ ਕੋਈ ਮਤਲਬ ਨਹੀਂ ਬਣਦਾ। ਪਾਰਟੀ ਤੋਂ ਉੱਪਰ ਉੱਠ ਕੇ ਧਰਨਾ ਹੈ।
ਅਹ ਇੱਕ ਹੁਣ ਉੱਚ ਅਧਿਕਾਰੀ ਆਏ ਸੀ ਜੀ, ਉਹਨਾਂ ਦੇ ਨਾਲ ਲਾਸਟ ਜੀ ਮਾੜਾ ਦੱਸ ਦਿਓ ਜੀ, ਉੱਚ ਅਧਿਕਾਰੀ ਕੀ ਕਹਿ ਰਹੇ ਸੀ ਔਰ ਕੌਣ ਕੌਣ ਆਏ ਸੀ ਜੀ ਉੱਚ ਅਧਿਕਾਰੀ?
ਆਪਣੇ ਤਹਿਸੀਲਦਾਰ ਸਰ ਆਏ ਸੀਗੇ ਤੇ ਐਸਐਮਓ ਜੀ ਆਏ ਸੀ। ਉਹ ਤਾਂ ਦੇਖੋ ਉਹਨਾਂ ਦੇ ਵਿਚਾਰੇ ਉਹ ਕੀ ਕਰ ਸਕਦੇ ਨੇ? ਉਹ ਤਾਂ ਕਹਿੰਦੇ ਅਸੀਂ ਤੁਹਾਡਾ ਅੱਗੇ ਮੈਸੇਜ ਕਰ ਦਾਂਗੇ, ਕਨਵੇ ਕਰ ਦਾਂਗੇ। ਉਹ ਤਾਂ ਤਿੰਨ ਸਾਲ ਤੋਂ ਕਰ ਹੀ ਰਹੇ ਨੇ, ਤਿੰਨ ਸਾਲ ਤੋਂ ਵੀ ਪੈਂਡਿੰਗ ਪਿਆ ਹੋਇਆ ਹੈ। ਲੇਕਿਨ ਹੁਣ ਪ੍ਰਸ਼ਾਸਨ ਦੀਆਂ ਅੱਖਾਂ ਖੁੱਲਣਗੀਆਂ ਜਦੋਂ ਸਾਰੇ ਇਲਾਕਾ ਨਿਵਾਸੀ ਇੱਥੇ ਇਸੇ ਤਰ੍ਹਾਂ ਪ੍ਰਸ਼ਾਸਨ ਜਿਹੜਾ ਹੈਗਾ ਇਹ ਪ੍ਰਦਰਸ਼ਨ ਨੂੰ ਅੱਗੇ ਕੰਟੀਨਿਊ ਕਰਨਗੇ।
ਜਿਹੜੀ ਤੁਹਾਡੇ ਵੱਲੋਂ ਭੁੱਖ ਹੜਤਾਲ ਸ਼ੁਰੂ ਕੀਤੀ ਗਈ ਹੈ ਜੀ, ਇਹ ਕਦੋਂ ਸ਼ੁਰੂ ਹੋਊਗੀ, ਕਿੰਨੇ ਵਜੇ ਤੱਕ ਹੋਇਆ ਕਰੇਗੀ?
ਦੇਖੋ ਜੀ, ਦਸ ਤੋਂ ਦਸ ਵਜੇ ਤੋਂ ਅਸੀਂ ਬੈਠੇ ਸੀਗੇ ਤੇ ਹੁਣ ਇਸੇ ਤਰ੍ਹਾਂ ਚੱਲ ਰਿਹਾ।
ਬਹੁਤ ਧੰਨਵਾਦ ਜੀ, ਮਿਹਰਬਾਨੀ।
ਪ੍ਰਧਾਨ ਜੀ, ਜਿਹੜੀ ਆਪਾਂ ਭੁੱਖ ਹੜਤਾਲ ਸ਼ੁਰੂ ਕੀਤੀ ਹੈ ਜੀ ਦੋਰਾਹਾ ਸਿਵਲ ਹਸਪਤਾਲ ਦੇ ਬਾਹਰ, ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਇਹ ਜੀ ਜਿਹੜੀ ਭੁੱਖ ਹੜਤਾਲ ਆ, ਉਹ ਉੱਥੇ ਇੱਕ ਚਿੱਟਾ ਹਾਥੀ ਬਣਿਆ ਹੋਇਆ ਪਿੱਛੇ। ਤਿੰਨ ਸਾਲ ਤੋਂ ਇੱਥੇ ਕੋਈ ਫੈਸਿਲਿਟੀ ਨਹੀਂ, ਫੈਸਿਲਿਟੀ ਕੋਈ ਡਾਕਟਰ ਹੀ ਨਹੀਂ ਹੈਗਾ ਤੇ ਜਿਹੜਾ ਹਸਪਤਾਲ ਆ, ਬੜੀ ਖਸਤਾ ਹਾਲਤ ਦੇ ਵਿੱਚ ਆ। ਮੈਡਮ ਨੀਤੂ ਨੇ ਫਿਰ ਅੱਜ ਭੁੱਖ ਹੜਤਾਲ ਤੇ ਬੈਠੇ ਨੇ ਤੇ ਅਸੀਂ ਉਹਨਾਂ ਦੇ ਸਮਰਥਨ ਚ ਆਏ ਆ ਵੀ ਇਹ ਸਰਕਾਰਾਂ ਦੀ ਨਲਾਇਕੀ ਆ, ਫੇਲੀਅਰ ਆ। ਹਰ ਇੱਕ ਬੰਦਾ ਆਪਣੀ ਆਪਣੀ ਸਰਕਾਰ ਦੇ ਗੁਣ ਗਾ ਰਿਹਾ ਵੀ ਕਾਂਗਰਸ ਨੇ ਕਰਿਆ, ਅਕਾਲੀਆਂ ਨੇ ਕਰਿਆ, ਝਾੜੂ ਨੇ ਕਰਿਆ ਜਾਂ ਮੌਜੂਦਾ ਜਿਹੜੇ ਬੀਜੇਪੀ ਨੇ ਕਰਿਆ, ਪਰੰਤੂ ਗਰਾਊਂਡ ਤੇ ਲੋਕਾਂ ਲਈ ਕੁਝ ਨਹੀਂ ਹੈਗਾ। ਇੱਕ ਹਸਪਤਾਲ ਜਿਹੜਾ ਤਿੰਨ ਸਾਲ ਤੋਂ ਲਟਕ ਰਿਹਾ, ਉਹ ਚਾਲੂ ਨਹੀਂ ਹੋ ਰਿਹਾ। ਔਰ ਇੱਥੇ ਜਿਹੜੀ ਕ੍ਰੈਡਿਟ ਵਾਰ ਆ, ਆਪਣੇ ਆਪਣਾ ਨਾਂ ਚਮਕਾਉਣ ਦੀ ਕ੍ਰੈਡਿਟ ਵਾਰ ਆ। ਸਾਬਕਾ ਵਿਧਾਇਕ ਕਹਿੰਦਾ ਮੈਂ ਬਣਾਇਆ, ਮੌਜੂਦਾ ਵਿਧਾਇਕ ਕਹਿੰਦਾ ਜੇ ਮੈਂ ਚਲਾਤਾ ਤਾਂ ਉਹਦਾ ਨਾਂ ਲੱਗੂਗਾ। ਮਤਲਬ ਲੋਕਾਂ ਨੂੰ ਸਹੂਲਤ ਦਾ ਕੋਈ ਮਤਲਬ ਨਹੀਂ ਹੈਗਾ। ਸੋ ਇਹ ਜਿਹੜਾ ਹਸਪਤਾਲ ਹੈ, ਚਲੋ ਬਣਾਤਾ, ਵਧੀਆ ਗੱਲ ਹੈ, ਪਰ ਇਹਨੂੰ ਚਾਲੂ ਕਰਨਾ ਚਾਹੀਦਾ ਸੀਗਾ, ਜੋ ਕਿ ਸਰਕਾਰ ਪੂਰੀ ਤਰ੍ਹਾਂ ਫੇਲ ਹੈ। ਜਿਹੜੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਦੋ ਚੀਜ਼ਾਂ ਦੇ ਬਣੀ ਸੀ, ਹੈਲਥ ਔਰ ਐਜੂਕੇਸ਼ਨ, ਔਰ ਦੋ ਸਿਸਟਮ ਪੂਰੀ ਤਰ੍ਹਾਂ ਫੇਲ ਹੋ ਚੁੱਕੇ ਨੇ। ਜਿਹੜਾ ਮੁਹੱਲਾ ਕਲੀਨਿਕ ਦਾ ਸੀ, ਕਰੋੜ ਦੋ ਕਰੋੜ ਰੁਪਏ ਪੈਸਾ ਲਾ ਕੇ ਖਰਚਦਾ, ਪਰ ਇੱਥੇ ਕੋਈ ਅਸੀਂ ਫੈਸਿਲਿਟੀ ਨਹੀਂ ਦੇ ਸਕੇ। ਦੂਜਾ, ਸਰਕਾਰ ਨੇ ਕਿਹਾ ਸੀ ਵੱਡੇ ਪੱਧਰ ਤੇ ਅਸੀਂ ਨੌਕਰੀਆਂ ਦੇਵਾਂਗੇ, ਡਾਕਟਰ ਮਾਸਟਰ ਭਰਤੀ ਕਰਾਂਗੇ, ਔਰ ਸਰਕਾਰ ਕੋਲ ਡਾਕਟਰ ਨਹੀਂ ਹੈਗੇ ਕਿ ਗਿਣ ਕੇ। ਇਸ ਲਈ ਪੂਰੀ ਤਰ੍ਹਾਂ ਸਰਕਾਰ ਦਾ ਫੇਲੀਅਰ ਆ ਤੇ ਲੋਕਾਂ ਨੂੰ ਵੀ ਅਪੀਲ ਕਰਦੇ ਆ ਵੀ ਸਰਕਾਰਾਂ ਜਿਹੜੀਆਂ ਚੁਣਦੇ ਹੋ, ਉਹਨਾਂ ਨੂੰ ਦੇਖ ਕੇ ਚੁਣੋ, ਉਹਨਾਂ ਨੂੰ ਪਰਖੇ, ਉਹਨਾਂ ਨੂੰ ਵਾਰ-ਵਾਰ ਨਾ ਪਰਖੋ, ਨਵੇਂ ਬੰਦੇ ਨੂੰ ਮੌਕਾ ਦਿਓ।
ਕਿੰਨਾ ਸਮਾਂ ਹੋ ਗਿਆ ਜੀ, ਬਿਲਡਿੰਗ ਕਦੋਂ ਬਣੀ ਸੀ? ਕੀ ਬਿਲਡਿੰਗ ਸਾਰੀ ਮੁਕੰਮਲ ਤਿਆਰ ਹੈ?
ਬਿਲਡਿੰਗ ਨੂੰ ਮੈਂ ਲਗਭਗ ਤਿੰਨ ਸਾਲ ਹੋ ਗਏ ਮੁਕੰਮਲ ਆ ਜੀ, ਤੇ ਬਾਕੀ ਹੁਣ ਤੁਸੀਂ ਦੇਖ ਲਿਆ ਵੀ ਅੰਦਰ ਸਾਰੀਆਂ ਬਿਲਡਿੰਗ ਵਧੀਆ, ਪਰ ਅੰਦਰ ਇੱਕ ਸਮਝ ਲਓ ਕਿ ਟਾਕ ਹੀ ਆਇਆ, ਪਰ ਕੁਝ ਨਹੀਂ ਹੈਗਾ।
ਜੇ ਹੁਣ ਚਿੱਟਾ ਹਾਥੀ ਹੈ ਜੀ, ਹੁਣ ਬਿਲਡਿੰਗ ਦੀ ਸਿਚੁਏਸ਼ਨ ਕੀ ਹੈ ਜੀ, ਮੌਜੂਦਾ ਸਥਿਤੀ ਕੀ ਹੈ?
ਸਿਚੁਏਸ਼ਨ, ਹਸਪਤਾਲ ਚੱਲਣਾ ਤਾਂ ਚਾਹੀਦਾ, ਪਰ ਜਿਹੜਾ ਮਟੀਰੀਅਲ ਬੜਾ ਘਟੀਆ ਲੱਗਿਆ ਹੋਇਆ, ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਔਰ ਆਪਾਂ ਤਾਂ ਇੱਥੇ ਡਾਕਟਰਾਂ ਦੀ ਮੰਗ ਕਰਦੇ ਹਾਂ, ਸਾਡਾ ਪੈਰ ਜਿਹੜਾ ਸਿਵਲ ਹਸਪਤਾਲ, ਉੱਥੇ ਵੀ ਕੋਈ ਡਾਕਟਰ ਨਹੀਂ ਹੈ ਇੱਕ ਦੋ ਨੂੰ ਛੱਡ ਕੇ। ਇਸ ਲਈ ਸਰਕਾਰ ਨੂੰ ਜਲਦੀ ਤੋਂ ਜਲਦੀ ਇਹ ਹਸਪਤਾਲ ਚਾਲੂ ਕਰਨਾ ਚਾਹੀਦਾ ਹੈ ਤੇ ਡਾਕਟਰਾਂ ਦੀ ਭਰਤੀ ਕਰਨੀ ਚਾਹੀਦੀ ਹੈ।
ਤੁਸੀਂ ਮਟੀਰੀਅਲ ਦੀ ਡਾਊਟ ਕਰਦੇ ਹੋ ਵੀ ਮਟੀਰੀਅਲ ਸਹੀ ਨਹੀਂ ਪਾਇਆ ਹੋਇਆ ਹਸਪਤਾਲ ਦੀ ਬਣਤਰ ਦੇ ਵਿੱਚ। ਐਮਐਲਏ ਸਾਹਿਬ ਤਾਂ ਗਰੰਟੀ ਲੈਂਦੇ ਨੇ ਜੀ, ਲੱਖਾ ਜੀ ਵੀ ਗਰੰਟੀ ਨਾਲ ਕਹਿੰਦੇ ਨੇ ਸਾਡੀ ਸਰਕਾਰ 'ਚ ਇਮਾਨਦਾਰੀ ਪਹਿਲ ਦੇ ਆਧਾਰ ਤੇ ਯੂਜ਼ ਹੋਈ ਹੈ ਜੀ। ਗਿਆਸਪੁਰਾ ਸਾਹਿਬ ਵੀ ਕਹਿੰਦੇ ਨੇ ਜਿੰਨਾ ਕੰਮ ਵੀ ਸਾਡੇ ਸਰਕਾਰ ਦੇ ਵਿੱਚ ਹੋਇਆ, ਪੂਰੀ ਇਮਾਨਦਾਰੀ ਨਾਲ ਹੋਇਆ, ਪੂਰੀ ਪਾਰਦਰਸ਼ਤਾ ਦੇ ਨਾਲ ਹੋਇਆ। ਫਿਰ ਤੁਸੀਂ ਕਿਸ ਬੇਸ ਤੇ ਕਹਿ ਸਕਦੇ ਹੋ ਜੀ ਸਵਾਲ ਚੱਕ ਸਕਦੇ?
ਕਦੇ ਚੋਰ ਨੇ ਕਿਹਾ ਵੀ ਮੈਂ ਚੋਰ ਆ?
ਇਹ ਦੋ ਗਿਆਸਪੁਰਾ ਤੇ ਲੱਖਾ, ਇਹ ਵੀ ਜ਼ਮੀਨ ਜਾਇਦਾਦ ਦੇਖ ਲਓ, ਜਿੱਥੇ ਐਮਐਲਏ ਬਣੇ ਨੇ। ਲੱਖਾ ਕਹਿੰਦਾ ਸੀਗਾ ਵੀ ਮੈਂ ਬੱਲਾ ਚੁੱਕਦਾ, ਇਹ ਕਹਿੰਦਾ ਸੀ ਮੈਂ ਗੁਰਦੁਆਰੇ ਪਾਠ ਕਰਦਾ। ਇਹ ਦੋਵਾਂ ਦੀ ਜਾਇਦਾਦ ਦੇਖ ਲਓ। ਆ ਜਿਹੜਾ ਮਟੀਰੀਅਲ ਦੀ ਗੱਲ ਕਰਦੇ ਨੇ, ਫਿਰ ਕਮਿਸ਼ਨ ਤੇ ਇੱਥੋਂ ਹੀ ਖਾਣਾ ਨਾ। ਲਖਵੀਰ ਸਿੰਘ ਲੱਖਾ ਨੇ ਕਿਹਾ ਸੀ ਵੀ ਇਹ ਸੌ ਬੈੱਡਾਂ ਦਾ ਐਲਾਨ ਹੋਇਆ ਸੀ, ਸੌ ਬੈੱਡ ਦਾ ਹਸਪਤਾਲ ਬਣੂਗਾ। ਹੁਣ ਵੀਹ ਦਾ ਵੀਹ ਦਾ ਰਹਿ ਗਿਆ। ਉਹਦੇ ਵਿੱਚ ਜਿਹੜਾ ਅੱਠ ਕਰੋੜ ਦਾ ਬਜਟ ਹੈ, ਗਿਆਰਾਂ ਕਰੋੜ ਕਹਿੰਦੇ ਨੇ, ਅੱਠ ਕਰੋੜ ਦੇ ਵਿੱਚੋਂ ਮੇਰੇ ਖਿਆਲ ਨਾਲ ਢਾਈ ਤਿੰਨ ਕਰੋੜ ਲੱਗਿਆ, ਬਾਕੀ ਸਾਰਾ ਹਾਜ਼ਰ ਹੋਇਆ। ਇਹ ਤਾਂ ਆਪਾਂ ਹੁਣ ਗੱਲਾਂ ਕਰੀਏ ਨੇ ਭ੍ਰਿਸ਼ਟਾਚਾਰ, ਜਿਹਨੂੰ ਤੁਸੀਂ ਮਰਜ਼ੀ ਚੁਣ ਲਓ, ਜ਼ਮੀਨ ਜ਼ਮੀਨ ਕਹਿੰਦੇ ਫ੍ਰੀ ਦੀ ਹੈ, ਜਿਹਨੂੰ ਮਰਜ਼ੀ ਚੁਣ ਲਓ। ਇੱਥੇ ਲੋਕਾਂ ਦਾ ਇੱਕ ਸਿਸਟਮ ਬਣ ਗਿਆ ਵੀ ਰਾਜਨੀਤਿਕ ਇਨਵੈਸਟਮੈਂਟ ਕਰੀਏ ਔਰ ਉਹਦੇ ਬਾਅਦ ਇਨਵੈਸਟਮੈਂਟ ਬਾਅਦ ਤਾਂ ਲੁੱਟੀਏ। ਮਤਲਬ ਲੋਕਾਂ ਦੀ ਭਲਾਈ ਲਈ, ਲੋਕਾਂ ਦੇ ਸਹੂਲਤਾਂ ਲਈ ਕਿਸੇ ਦੀ ਕੋਈ ਸੋਚ ਨਹੀਂ ਹੈਗੀ।
ਜਿਨ੍ਹਾਂ ਨੂੰ ਤੁਸੀਂ ਕਰਪਸ਼ਨ ਕਹਿ ਰਹੇ ਹੋ ਵੀ ਐਮਐਲਏ ਸਾਹਿਬ ਨੇ ਕਰਪਸ਼ਨ ਕੀਤੀ ਹੈ, ਸਾਬਕਾ ਐਮਐਲਏ ਸਾਹਿਬ ਨੇ ਕਰਪਸ਼ਨ ਕੀਤੀ ਹੈ, ਉਹ ਤਾਂ ਕਹਿੰਦੇ ਨੇ ਜੀ ਐਵੇਂ ਸਾਡੇ ਉੱਤੇ ਸਿਆਸੀ ਅਹ, ਦੁਸ਼ਮਣਬਾਜ਼ੀ ਹੈ ਜੀ ਸਾਰੀ। ਜਿਹੜੇ ਲੋਕ ਸਿਆਸਤ ਕਰਦੇ ਨੇ ਉਹ ਸਾਨੂੰ ਅਹ, ਸਾਡੇ ਤੇ ਦੁਸ਼ਮਣਬਾਜ਼ੀ ਕਰਦੇ ਨੇ।
ਦੇਖੋ, ਉਹ ਜੋ ਕੁਝ ਮਰਜ਼ੀ ਕਹੀ ਜਾਣ, ਸਾਰਿਆਂ ਦੇ ਸਾਹਮਣੇ ਆ। ਇੱਕ ਬੰਦਾ ਕਹਿ ਰਿਹਾ ਵਾ, ਲੀਫਲੈਟ ਪਏ ਨੇ ਵੀ ਮੇਰੇ ਕੋਲ ਕੋਈ ਸਾਧਨ ਨਹੀਂ, ਮੈਂ ਬੱਲਾ ਚੁੱਕ ਕੇ ਗੁਜ਼ਾਰਾ ਕਰਦਾ। ਤੁਹਾਡੇ ਆ ਜਿਹੜਾ ਪੱਤਰਕਾਰ ਭਾਈਚਾਰਾ, ਉਹਨੇ ਅੱਜ ਤੱਕ ਉਹਨੂੰ ਇਹ ਸਵਾਲ ਨਹੀਂ ਕਰਿਆ ਹੈਗਾ ਵੀ ਤੇਰੇ ਕੋਲ ਪਚਵੰਜਾ ਲੱਖ ਦੀ ਫਾਰਚੂਨਰ ਕਿੱਥੋਂ ਆ ਗਈ, ਤੀਹ ਲੱਖ ਚਾਲੀ ਲੱਖ ਦੀ ਐਂਡੈਵਰ ਕਿੱਥੋਂ ਆ ਗਈ? ਜੇ ਉਹਦੇ ਕੋਲ ਆ, ਉਹ ਲੁੱਟਿਆ ਨਹੀਂ ਹੈਗਾ, ਫਿਰ ਲੁੱਟ ਦਾ ਮਾਲ ਆਇਆ ਕਿੱਥੋਂ? ਇਸ ਲਈ ਇਹ ਸਾਰੇ ਇੱਕ ਭੰਜਬਾਜ਼ੀ ਆ, ਕਿਉਂਕਿ ਏਜੰਸੀਆਂ ਇਹਨਾਂ ਦੀਆਂ ਨੇ। ਕੋਈ ਜਦ ਤੱਕ ਇਸ ਦੇਸ਼ ਦੇ ਵਿੱਚ ਕਰਪਸ਼ਨ ਉਦੋਂ ਖਤਮ ਹੋਊਗੀ ਜਦ ਇਲੈਕਟਡ ਨਹੀਂ, ਸਿਲੈਕਟਡ ਬੰਦੇ ਆਉਣਗੇ। ਜਿਹੜੇ ਬੰਦੇ ਤੇ ਜਦ ਤੱਕ ਡਿਕਟੇਟਰਸ਼ਿਪ ਨਹੀਂ ਆਉਂਦੀ ਹੈ, ਦੇਸ਼ ਦੇ ਸੁਧਾਰ ਨਹੀਂ ਆਉਣਾ। ਇਹ ਚੋਰਾਂ ਨੇ ਇੱਕ ਨੇ ਲੁੱਟਣਾ, ਦੂਸਰੇ ਨੇ ਦੂਜੇ ਤੇ ਬਲੇਮ ਕਰਨਾ, ਚੋਰਾਂ ਨੇ ਖੇਡੀ ਜਾਣਾ ਆਪਸ ਵਿੱਚ। ਇਸ ਲਈ ਲੋਕ, ਜਨਤਾ ਭੋਲੀ ਭਾਲੀ ਆ, ਗਰੀਬ ਆ, ਇਸ ਕਰਕੇ ਨਜਾਇਜ਼ ਫਾਇਦਾ ਉਠਾ ਰਹੇ।
ਫੋਰਚੂਨਰ ਗੱਡੀ ਤਾਂ ਉਹਨਾਂ ਨੇ ਮਿਹਨਤ ਕਰਕੇ ਲਈ ਹੈ।
ਉਹਨੇ ਕਿਹਾ ਗੋਡੀ ਕਰੀ ਆ ਯਾਰ, ਬਾਤ ਕਰ।
ਪ੍ਰਧਾਨ ਜੀ, ਤੁਸੀਂ ਹੁਣ ਤੱਕ ਕਿਹੜੇ ਕਿਹੜੇ ਯਤਨ ਕੀਤੇ ਨੇ ਇਹ ਜਿਹੜਾ ਆਪਣੀ ਡਿਮਾਂਡ ਨੂੰ ਲੈ ਕੇ, ਕਿਉਂਕਿ ਤਿੰਨ ਸਾਲ ਦਾ ਸਮਾਂ ਤਾਂ ਬਹੁਤ ਜ਼ਿਆਦਾ ਹੈ?
ਦੇਖੋ, ਲਗਾਤਾਰ ਇੱਥੇ ਪ੍ਰੈਸ ਕਾਨਫਰੰਸ ਆਉਂਦੀਆਂ ਰਹੀਆਂ ਨੇ, ਮੀਡੀਆ ਜਾਂਦੇ ਰਹੇ ਆ ਤੇ ਹੁਣ ਇੱਥੇ ਮੈਡਮ ਦੀ ਰਹਿਨਮਾਈ ਦੇ ਵਿੱਚ ਪੱਕਾ ਧਰਨਾ ਲੱਗ ਗਿਆ। ਭੁੱਖ ਹੜਤਾਲ ਤੇ ਬੈਠੇ ਨੇ ਤੇ ਤਿੰਨ ਸਾਡੇ ਬੰਦੇ ਭੁੱਖ ਹੜਤਾਲ ਤੇ ਬੈਠੇ ਨੇ। ਜਦ ਤੱਕ ਹਸਪਤਾਲ ਚਾਲੂ ਨਹੀਂ ਹੁੰਦਾ, ਇਹ ਇੱਥੇ ਹੀ ਭੁੱਖ ਹੜਤਾਲ ਤੇ ਬੈਠਣਗੇ, ਅਸੀਂ ਇਹਦਾ ਸਮਰਥਨ ਕਰਾਂਗੇ।
ਜਿਹੜੇ ਅਧਿਕਾਰੀ ਸਾਹਿਬਾਨ ਆਏ ਸਨ, ਉਹਨਾਂ ਬਾਰੇ ਮਾੜਾ ਦੱਸ ਦਿਓ।
ਅਧਿਕਾਰੀ ਦਾ ਵਿਚਾਰੇ ਉਹਨਾਂ ਦੇ ਪਾਸ ਕੁਝ ਨਹੀਂ ਹੈਗਾ ਨਾ, ਸਰਕਾਰ ਵੱਡੇ ਲੈਵਲ ਤੇ ਆ। ਅਸੀਂ ਚਾਹੁੰਦੇ ਹਾਂ ਵੀ ਕੋਈ ਵੱਡਾ ਅਧਿਕਾਰੀ ਆ ਕੇ ਇੱਥੇ ਕੋਈ ਟਾਈਮ ਬਾਉਂਡ ਕਰੇ ਵੀ ਕਿੰਨੀ ਦੇਰ ਤੱਕ ਹਸਪਤਾਲ ਚੱਲੂਗਾ।
ਤੁਸੀਂ ਵੱਡੇ ਕਿਹੜੇ ਅਧਿਕਾਰੀ ਨੂੰ ਬੁਲਾ ਰਹੇ ਹੋ?
ਡੀਸੀ ਆਵੇ, ਐਸਡੀਐਮ ਆਵੇ ਜਾਂ ਹੈਲਥ ਮਿਨਿਸਟਰ ਕੋਈ ਕਿਸੇ ਤਰ੍ਹਾਂ ਦਾ ਕੋਈ ਰਿਟਨ ਦੇ ਵਿੱਚ ਭੇਜੇ।
ਤੁਹਾਨੂੰ ਲੱਗਦਾ ਵੀ ਜਿਹੜੀ ਆਪਾਂ ਡਿਮਾਂਡ ਕਰਦੇ ਹਾਂ ਵੀ ਹੈਲਥ ਮਿਨਿਸਟਰ ਆਉਣਗੇ ਆਉਣਗੇ?
ਦੇਖੋ, ਜਨਤਾ ਦੇ ਰੋਹ ਅੱਗੇ ਝੁਕਣਾ ਪੈਂਦਾ। ਆਉਣਗੇ, ਸਾਰੇ ਆਉਣਗੇ ਇੱਥੇ, ਥੋੜਾ ਜਿਹਾ ਵੇਟ ਕਰੋ।
ਕੋਈ ਮੈਸੇਜ ਦੇਣਾ ਚਾਹੁੰਦੇ ਹੋ ਸਮਾਜ ਨੂੰ?
ਸਮਾਜ ਨੂੰ ਇਹ ਮੈਸੇਜ ਹੈ ਵੀ ਵੱਧ ਤੋਂ ਵੱਧ ਲੋਕ ਇੱਥੇ ਪਹੁੰਚੋ, ਤਾਂ ਜੋ ਆਪਾਂ ਵੱਡਾ ਇਕੱਠ ਕਰਕੇ ਆਪਾਂ ਸਰਕਾਰ ਨੂੰ ਝੁਕਾ ਸਕੀਏ। ਲੋਕਾਂ ਦਾ ਪੱਟ ਲੋਹੇ ਦੀ ਲੱਤ ਹੁੰਦਾ, ਇਸ ਲਈ ਲੋਕਾਂ ਨੂੰ ਪਹੁੰਚਣਾ ਚਾਹੀਦਾ।
ਉਹ ਵੱਖਰੀ ਗੱਲ ਹੈ। ਸੁਖਜੀਤ ਜੀ, ਜਿਹੜੀ ਭੁੱਖ ਹੜਤਾਲ ਸਟਾਰਟ ਕੀਤੀ ਗਈ ਹੈ ਜੀ ਆਪਣੇ ਵੱਲੋਂ, ਇਹਦੇ ਬਾਰੇ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ?
ਪਹਿਲਾਂ ਸਾਰਾ ਸਤਿ ਸ੍ਰੀ ਅਕਾਲ ਜੀ। ਇਹ ਭੁੱਖ ਹੜਤਾਲ ਅਸੀਂ ਤਾਂ ਸ਼ੁਰੂ ਕੀਤੀ ਹੈ ਜੀ, ਸਾਡੇ ਤੁਸੀਂ ਦੇਖ ਸਕਦੇ ਹੋ ਹਸਪਤਾਲ ਬਣਾਇਆ ਹੈ, ਪਿਛਲੇ ਤਿੰਨ ਸਾਲ ਤੋਂ ਖੜਾ ਹੈ। ਇਹਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਇਆ ਗਿਆ ਸੀ, ਸ਼ਿੰਗਾਰਿਆ ਗਿਆ ਸੀਗਾ, ਪਰ ਅੱਜ ਦੇ ਹਾਲਾਤ 'ਚ ਇਹ ਖੰਡਰ ਦੇ ਰੂਪ ਧਾਰਨ ਕਰਦਾ ਜਾ ਰਿਹਾ। ਉਰੇ ਪ੍ਰੋਪਰ ਕੋਈ ਵੀ ਸਟਾਫ ਨਹੀਂ, ਕੋਈ ਡਾਕਟਰ ਨਹੀਂ, ਤਿੰਨ ਸਾਲ ਤੋਂ ਲਗਾਤਾਰ ਇਦਾਂ ਹੀ ਆ। ਲੋਕਾਂ ਨੂੰ ਪਰੇਸ਼ਾਨੀ ਬਹੁਤ ਹੋ ਰਹੀ ਹੈ। ਗਰੀਬ ਤਬਕਾ ਕਿੱਥੇ ਜਾਵੇਗਾ ਇਲਾਜ ਲਈ? ਉਰੇ ਜਿਹੜੇ ਹਸਪਤਾਲ ਨੇ ਉਹ ਬਹੁਤ ਮਹਿੰਗੇ ਨੇ। ਇਸ ਲਈ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਵੀ ਗਰੀਬਾਂ ਦਾ ਪੈਸਾ ਲੱਗਿਆ ਹੈ ਇਸ ਇਸ ਹਸਪਤਾਲ ਦੇ ਉੱਪਰ, ਤੇ ਗਰੀਬਾਂ ਨੂੰ ਇਸ ਦਾ ਮਤਲਬ ਲਾਭ ਵੀ ਮਿਲਣਾ ਚਾਹੀਦਾ ਵਾ। ਤੇ ਸਰਕਾਰਾਂ ਨੂੰ ਅਸੀਂ ਬੇਨਤੀ ਅਪੀਲ ਕਰਦੇ ਹਾਂ ਵੀ ਇਹਨੂੰ ਜਲਦੀ ਜਲਦੀ ਸ਼ੁਰੂ ਕੀਤਾ ਜਾਵੇ ਤੇ ਸਟਾਫ ਤੇ ਬਾਕੀ ਜਿਹੜਾ ਸਾਜ਼ ਸਮਾਨ ਆ ਉਹ ਲਿਆ ਕੇ ਇਹਨੂੰ ਵਧੀਆ ਤਰੀਕੇ ਨਾਲ ਸ਼ੁਰੂ ਕੀਤਾ ਜਾਵੇ, ਕਿਉਂਕਿ ਇੱਥੇ ਜੇ ਜੀਟੀ ਰੋਡ ਆ, ਜੀਟੀ ਰੋਡ ਤੇ ਤਕਰੀਬਨ ਕੋਈ ਨਾ ਕੋਈ ਰੋਜ਼ ਛੋਟਾ ਮੋਟਾ ਐਕਸੀਡੈਂਟ ਹੁੰਦਾ ਰਹਿੰਦਾ ਵਾ, ਤੇ ਇੱਥੇ ਜੇ ਹਸਪਤਾਲ ਚਾਲੂ ਹੀ ਹਾਲਤ ਵਿੱਚ ਹੋਊਗਾ ਤਾਂ ਕਈ ਕੀਮਤੀ ਜਾਨਾਂ ਬਚ ਸਕਦੀਆਂ ਨੇ।
ਉਹ ਦੇਖੋ, ਹੈਲਥ ਦੇ ਮੁੱਦੇ ਨੂੰ ਸਰਕਾਰ ਵੱਲੋਂ ਪਹਿਲ ਦਿੱਤੀ ਜਾ ਰਹੀ ਹੈ, ਸਰਕਾਰ ਦਾ ਦਾਅਵਾ ਹੈ, ਤੇ ਫਿਰ ਇਸ ਮੁੱਦੇ ਵੱਲ ਕਿਉਂ ਨਹੀਂ ਗੌਰ ਕੀਤੀ ਜਾ ਰਹੀ?
ਜਿਹੜੇ ਸਰਕਾਰ ਨੇ ਹੈਲਥ ਦੇ ਮੁੱਦੇ ਨੂੰ ਲੈ ਕੇ ਗੱਲ ਕੀਤੀ ਹੈ, ਜਿਹੜੇ ਮੁਹੱਲਾ ਕਲੀਨਿਕ ਨੇ, ਇਹ ਛੋਟੇ ਛੋਟੇ ਮੁਹੱਲਾ ਕਲੀਨਿਕ ਖੋਲ੍ਹ ਖੋਲ੍ਹ ਦਿੱਤੇ ਗਏ ਨੇ। ਉੱਥੇ ਛੋਟੀਆਂ ਮੋਟੀਆਂ ਪਰਚੀਆਂ ਦੇ ਕੇ, ਛੋਟਾ ਮੋਟਾ ਇਲਾਜ ਦੇ ਕੇ, ਦਸ ਪੰਦਰਾਂ ਵੀਹ ਰੁਪਏ ਦੀ ਦਵਾਈ ਦੇ ਕੇ ਲੋਕਾਂ ਨੂੰ ਤੋਰ ਦਿੱਤਾ ਜਾਂਦਾ। ਪਰ ਜਿਹੜੀਆਂ ਮੇਜਰ ਬਿਮਾਰੀਆਂ ਨੇ, ਜਿੱਥੇ ਲੋਕਾਂ ਦਾ ਲੱਖਾਂ ਰੁਪਈਆ ਖਰਚ ਹੁੰਦਾ ਵਾ, ਹੁਣ ਵੱਡੇ ਹਸਪਤਾਲ 'ਚ ਲੋਕੀ ਜਾਂਦੇ ਨੇ, ਉੱਥੇ ਲੋਕ ਕਰਜ਼ਾ ਚੱਕ ਕੇ ਆਪਣਾ ਇਲਾਜ ਕਰਾਉਂਦੇ ਨੇ। ਉਹ ਉਹੋ ਜਿਹਾ ਇਲਾ- ਇਲਾਜ ਇਹੋ ਜਿਹੇ ਹਸਪਤਾਲਾਂ ਵਿੱਚ ਸ਼ੁਰੂ ਹੋਣਾ ਵਾ, ਤੇ ਪਤਾ ਨਹੀਂ ਸਰਕਾਰਾਂ ਦੀ ਕੀ ਮਜਬੂਰੀ ਹੈ, ਕੀ ਦਿੱਕਤ ਆ, ਪਰ ਸਰਕਾਰ ਕੋਲ ਪੂਰੀ ਮੈਜੋਰਟੀ ਜਾਂ ਸਰਕਾਰ ਤਾਂ ਕਹਿੰਦੀ ਹੈ ਵੀ ਸਾਡਾ ਖਜ਼ਾਨਾ ਭਰਿਆ ਪਿਆ, ਜਾਂ ਖਜ਼ਾਨਾ ਭਰਿਆ ਪਿਆ, ਫਿਰ ਇਹ ਹਸਪਤਾਲ ਸ਼ੁਰੂ ਕਿਉਂ ਨਹੀਂ ਹੋਇਆ ਹੋਇਆ?
ਇਸ ਹਸਪਤਾਲ ਦੇ ਚੱਲਣ ਦੇ ਨਾਲ ਕਿਹੜੇ ਵਰਗ ਨੂੰ ਜ਼ਿਆਦਾ ਫਾਇਦਾ ਮਿਲੂਗਾ?
ਗਰੀਬ ਨੂੰ, ਸਾਰੇ ਵਰਗਾਂ ਨੂੰ ਫਾਇਦਾ ਮਿਲੂ। ਜਿਹੜਾ ਗਰੀਬ ਵਰਗ ਆ, ਉਹਨੂੰ ਬਹੁਤ ਜ਼ਿਆਦਾ ਜ਼ਿਆਦਾ ਫਾਇਦਾ ਫਾਇਦਾ ਮਿਲੂਗਾ। ਸਾਡੇ ਘਰੇ ਨੇੜੇ ਤੇੜੇ ਫੈਕਟਰੀਆਂ ਬਹੁਤ ਨੇ ਜਿੱਥੇ ਗਰੀਬ ਤਬਕਾ ਕੰਮ ਕਰਦਾ ਵਾ, ਤੇ ਗਰੀਬ ਤਬਕੇ ਨੂੰ ਬਹੁਤ ਜ਼ਿਆਦਾ ਫਾਇਦਾ ਫਾਇਦਾ ਮਿਲੂ ਉਸ ਚੀਜ਼ ਦਾ ਜੀ।
ਅਹ ਤੁਸੀਂ ਸਮਾਜ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਸਮਾਜ ਨੂੰ ਅਸੀਂ ਇਹੀ ਮੈਸੇਜ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਅਸੀਂ ਇਹ ਮੁੱਦਾ ਚੱਕ ਕੇ ਅਸੀਂ ਇੱਥੇ ਭੁੱਖ ਹੜਤਾਲ ਤੇ ਬੈਠੇ ਹਾਂ, ਉਹ ਸਾਡਾ ਕੋਈ ਆਪਣਾ ਪਰਸਨਲ ਮੁੱਦਾ ਨਹੀਂਗਾ, ਨਾ ਕਿਸੇ ਪਾਰਟੀ ਲੈਵਲ ਦਾ ਵਾ। ਇਹ ਪੂਰੇ ਜਨ ਸਮਰਥਨ ਸਾਨੂੰ ਚਾਹੀਦਾ ਵਾ ਇਲਾਕੇ ਦਾ। ਉਹ ਆਪਣੇ ਆਪ ਆਉਣ, ਸਾਡਾ ਉਰੇ ਸਮਰਥਨ ਕਰਨ, ਤਾਂ ਕਿ ਜਿਹੜਾ ਇਹ ਮੁਹਿੰਮ ਵਿੱਢੀ ਗਈ ਹੈ, ਇਹਨੂੰ ਜਲਦੀ ਤੋਂ ਜਲਦੀ ਕੰਪਲੀਟ ਕਰਕੇ ਹਸਪਤਾਲ ਸ਼ੁਰੂ ਕਰਵਾਇਆ ਜਾ ਸਕੇ।
ਤੁਸੀਂ ਕਿੰਨਾ ਵੱਡਾ ਸਟੈਪ ਸਮਝਦੇ ਹੋ ਜਿਹੜਾ ਤੁਸੀਂ ਲਿਆ ਜੀ ਆਪਣੇ ਸਾਰਿਆਂ ਲਈ?
ਅਸੀਂ ਸਮਝਦੇ ਹਾਂ ਸਟੈਪ ਅਸੀਂ ਬੜਾ ਸਟੈਪ ਚੱਕਿਆ, ਭੁੱਖ ਭੁੱਖ ਹੜਤਾਲ ਦਾ ਅਸੀਂ ਬੈਠੇ ਹਾਂ, ਸਾਰਿਆਂ ਦੇ ਸਹਿਯੋਗ ਲੈ ਕੇ ਬੈਠੇ ਹਾਂ, ਪਰ ਹੁਣ ਲੋਕਾਂ ਨੂੰ ਵੀ ਸਾਡਾ ਸਾਥ ਦੇਣਾ ਚਾਹੀਦਾ ਹੈ।
ਕਿੰਨੀ ਆਸ ਰੱਖਦੇ ਹੋ ਪਬਲਿਕ ਤੋਂ, ਕਿੰਨੀ ਕੁ ਆਸ ਹੈ ਜੀ ਆਪਾਂ?
ਸਾਨੂੰ ਪੂਰਨ ਆਸ ਆਸ ਆ ਜੀ ਪੂਰੇ ਸਾਡੇ ਸ਼ਹਿਰ ਵਾਸੀਆਂ ਤੋਂ ਤੇ ਇਲਾਕਾ ਨਿਵਾਸੀਆਂ ਤੋਂ ਕਿ ਸਾਡਾ ਪੂਰਾ ਸਾਥ ਦੇਣਗੇ, ਕਿਉਂਕਿ ਇਹ ਸਭ ਦਾ ਹੀ ਕੰਮ ਹੈ, ਇੱਕ ਇੱਕ ਕਿਸੇ ਇੱਕ ਵਰਗ ਦਾ ਕੰਮ ਨਹੀਂ, ਸਭ ਦਾ ਹੀ ਕੰਮ ਆ। ਅਸੀਂ ਤਾਂ ਕਹਿੰਦੇ ਆ ਵੀ ਆਪਣੇ ਸਾਰੇ ਥੋੜਾ ਟਾਈਮ ਕੱਢ ਕੇ ਸਾਡੇ ਕੋਲ ਆਉਣ, ਸਾਨੂੰ ਸਾਡੀ ਸਾਡੀ ਹੌਸਲਾ ਅਫਜ਼ਾਈ ਕਰਨ, ਸਾਡੇ ਨਾਲ ਦਸ ਮਿੰਟ ਪੰਦਰਾਂ ਮਿੰਟ ਤੱਕ ਸਾਡੇ ਨਾਲ ਬੈਠਣ।
ਦੇਖੋ, ਤੁਸੀਂ ਤਾਂ ਆਸ ਪ੍ਰਗਟ ਕਰਦੇ ਹੋ ਕਿ ਤੁਹਾਨੂੰ ਪਬਲਿਕ ਤੱਕ ਬਹੁਤ ਆਸ ਹੈ, ਲੇਕਿਨ ਪਬਲਿਕ ਦੇ ਵਿੱਚ ਵੀ ਅੱਜ ਕੱਲ ਅਕਾਲੀ, ਕਾਂਗਰਸ, ਅਹ, ਭਾਜਪਾ, ਸਾਰਾ ਕੁਝ ਬਹੁਤ ਕੁਝ ਐਂਟਰ ਕੀਤਾ ਹੋਇਆ। ਲੋਕ ਛੇਤੀ ਛੇਤੀ ਚੱਲਦੇ ਨਹੀਂ ਹੈ ਜੀ ਕਿਸੇ ਮੁੱਦੇ 'ਚ ਆਪਾਂ ਦੇਖਦੇ ਹਾਂ।
ਦੇਖੋ ਜੀ, ਇਹ ਕਿਸੇ ਪਾਰਟੀ ਦਾ ਮਸਲਾ ਨਹੀਂ ਹੈਗਾ। ਹਰ ਬੰਦਾ ਕੋਈ ਨਾ ਕੋਈ ਬੰਦਾ ਕਿਸੇ ਨਾ ਕਿਸੇ ਪਾਰਟੀ ਨਾਲ ਮੰਨ- ਜੁੜਿਆ ਹੋਇਆ, ਇਹ ਗੱਲ ਮੰਨਦੇ ਆ, ਪਰ ਇਹ ਜਿਹੜਾ ਮੁੱਦਾ ਇਹ ਕਿਸੇ ਪਾਰਟੀ ਦਾ ਨਹੀਂਗਾ, ਇਹ ਪੂਰੇ ਸ਼ਹਿਰ ਦਾ ਮੁੱਦਾ ਵਾ। ਸਾਨੂੰ ਪੂਰਨ ਆਸ ਆ ਵੀ ਸ਼ਹਿਰ ਨਿਵਾਸੀ ਇਸ ਮੁੱਦੇ ਨੂੰ ਇਕੱਠੇ ਹੋ ਕੇ ਸਰ ਕਰਨਗੇ ਤੇ ਸਾਡਾ ਸਾਥ ਦੇਣਗੇ।
ਪ੍ਰਸ਼ਾਸਨਿਕ ਅਧਿਕਾਰੀਆਂ ਨੇ ਤੁਹਾਨੂੰ ਭਰੋਸਾ ਦਿੱਤਾ ਸੀ, ਉਹ ਕਹਿੰਦੇ ਸੀ ਵੀ ਇਹ ਕੰਮ ਬਹੁਤ ਜਲਦੀ ਹੋ ਜਾਣਾ ਹੈ, ਉਹਨਾਂ ਦੀ ਮੰਨ ਲੈਣੀ ਚਾਹੀਦੀ ਸੀ ਤੁਹਾਨੂੰ।
ਕੋਈ ਪ੍ਰਸ਼ਾਸਨਿਕ ਅਧਿਕਾਰ- ਅਧਿਕਾਰੀਆਂ ਦੀ ਕੀ ਮੰਨੀਏ? ਪਿੱਛੇ ਜਿਹੇ ਅਸੀਂ ਇੱਕ ਨਗਰ ਕੌਂਸਲ ਦੇ ਬਾਹਰ ਧਰਨਾ ਲਾਇਆ ਸੀਗਾ ਸਾਫ ਸਫਾਈ ਵਾਸਤੇ, ਗਲੀਆਂ 'ਚ ਜਿਹੜਾ ਸੀਵਰੇਜ ਦਾ ਪਾਣੀ ਖੜਾ ਉਹਦੇ ਵਾਸਤੇ। ਉਦੋਂ ਸਾਡੇ ਕੋਲ ਤਹਿਸੀਲਦਾਰ ਸਾਹਿਬ ਆਏ ਸੀਗੇ, ਉਹਨਾਂ ਨੇ ਸਾਨੂੰ ਮਤਲਬ ਇੱਕ ਮੈਮੋਰੰਡਮ ਸਾਡੇ ਤੋਂ ਲੈ ਕੇ ਗਿਆ, ਸਾਨੂੰ ਬਹੁਤ ਇਹ ਭਰੋਸੇ ਦੇ ਦਿੱਤਾ ਵੀ ਜਲਦੀ ਜਲਦੀ ਕੰਮ ਹੋ ਜਾਊਗਾ, ਪਰ ਉਹ ਕੰਮ ਹਜੇ ਤੱਕ ਨਹੀਂ ਹੋਏ। ਇਹਨਾਂ ਤੋਂ ਅਸੀਂ ਕੀ ਆਸ ਰੱਖੀਏ ਜੀ? ਛੋਟੇ ਜਿਹੜੇ ਅਫਸਰ ਨੇ ਸਾਡੇ ਕੋਲ ਆਉਂਦੇ ਨੇ, ਕਰਦੇ ਨੇ, ਸਾਡੇ ਨਾਲ ਗੱਲ ਕਰਦੇ ਨੇ।
ਲੇਕਿਨ ਉਹਨਾਂ ਵੱਲੋਂ ਤਾਂ ਪੂਰੇ ਦਾਅਵੇ ਨਾਲ ਕਿਹਾ ਜਾ ਰਿਹਾ ਸੀ ਜੀ।
ਦੇਖੋ, ਜੇ ਦਾਅਵੇ ਨਾਲ ਕੀਤਾ ਕਿਹਾ ਜਾ ਰਿਹਾ ਸੀ, ਪਿਛਲੇ ਤਿੰਨ ਸਾਲਾਂ ਤੋਂ ਇਹ ਬਿਲਡਿੰਗ ਬਣੀ ਖੜੀ ਆ, ਸਰਕਾਰ ਬਣੀ ਨੂੰ ਤਿੰਨ ਸਾਲ ਹੋ ਗਏ, ਤਾਂ ਤਿੰਨ ਸਾਲਾਂ 'ਚ ਉਹਨਾਂ ਨੇ ਸ਼ੁਰੂ ਕਿਉਂ ਨਹੀਂ ਕਰ ਦਿੱਤਾ?
ਔਰ ਸਰਕਾਰ ਦਾ ਵੀ ਇੱਕ ਦਾਅਵਾ ਹੈ, ਉਹ ਕਹਿੰਦੇ ਅਕਾਲੀਆਂ ਕਾਂਗਰਸੀਆਂ ਨੇ ਪੰਜਾਬ ਦਾ ਭੱਠਾ ਬਿਠਾਤਾ, ਨਾਸ ਮਾਰਤਾ, ਇਸ ਕਰਕੇ ਹੁਣ ਸਮਾਂ ਤਾਂ ਲੱਗੂਗਾ ਹੀ ਜੀ ਇਹਨੂੰ ਪਟੜੀ ਤੇ ਲਿਆਉਣ ਨੂੰ।
ਸਮਾਂ ਜੀ ਦੇਖੋ, ਤਿੰਨ ਸਾਲ ਹੋ ਚੁੱਕੇ ਨੇ ਸਰਕਾਰ ਬਣੀ ਨੂੰ। ਸਰਕਾਰ ਤਾਂ ਆਪ ਕਹਿ ਰਹੀ ਹੈ ਸਾਡੇ ਖਜ਼ਾਨੇ ਭਰਪੂਰ ਨੇ, ਖਜ਼ਾਨੇ ਸਾਡੇ ਭਰੇ ਪਏ ਨੇ। ਅਕਾਲੀ ਕਾਂਗਰਸ ਟਾਈਮ ਖਜ਼ਾਨੇ ਖਾਲੀ ਹੁੰਦੇ ਸੀਗੇ, ਪਰ ਸਾਡੇ ਟਾਈਮ ਖਜ਼ਾਨੇ ਪੂਰੇ ਮਤਲਬ ਭਰੇ ਹੋਏ ਨੇ ਸਾਡੇ ਖਜ਼ਾਨੇ। ਜੇ ਭਰੇ ਹੋਏ ਨੇ, ਫਿਰ ਇਹ ਕੰਮ ਕਿਉਂ ਨਹੀਂ ਹੋ ਰਿਹਾ? ਤਾਂ ਇਹ ਗੱਲ ਕਹਿੰਦੇ ਆ ਜੀ।
ਬਾਈ ਲਾਸਟ ਦੇ ਵਿੱਚ ਵੀ ਆਪਣੇ ਜਿਹੜੇ ਲੋਕ ਬਾਹਰ ਜਾ ਰਹੇ ਨੇ ਜੀ ਦੇਸ਼ ਨੂੰ ਛੱਡ ਛੱਡ ਕੇ, ਉਹ- ਉਹਨਾਂ ਦੀ ਫਿਰ ਇਹੀ ਐਸੀਆਂ ਹੀ ਮਜਬੂਰੀਆਂ ਨੇ ਜੀ ਆਹ ਸਾਰਾ ਕੁਝ ਦੇਖ ਕੇ ਜੀ।
ਕੋਈ ਹੁਣ ਜਿਹੜੀਆਂ ਵੀ ਪੰਜਾਬ ਸਰਕਾਰ ਨੇ ਨੌਕਰੀਆਂ ਦਿੱਤੀਆਂ ਨੇ, ਸਰਕਾਰੀ ਨੌਕਰੀਆਂ ਦਿੱਤੀਆਂ ਨੇ, ਉਹ ਤਕਰੀਬਨ ਤਕਰੀਬਨ ਬਾਹਰਲੇ ਸਟੇਟਾਂ ਵਾਲੇ ਲੋਕਾਂ ਨੂੰ ਜ਼ਿਆਦਾ ਨੌਕਰੀਆਂ ਦਿੱਤੀਆਂ ਨੇ। ਹੁਣ ਜੇ ਤਾਂ ਕਿਸੇ ਨੂੰ ਨੌਕਰੀ ਨਹੀਂ ਮਿਲੂਗੀ, ਕੰਮ ਨਹੀਂ ਮਿਲੂਗਾ, ਬੰਦਾ ਉਹਦੇ ਕਰੂਗਾ ਵੀ ਕੀ? ਇਹੋ ਜਿਹੀਆਂ ਸਹੂਲਤਾਂ ਨਹੀਂ ਮਿਲਣਗੀਆਂ, ਜਨਰਲ ਸਹੂਲਤਾਂ ਨਹੀਂ ਬੰਦੇ ਨੂੰ ਮਿਲ ਰਹੀਆਂ। ਹੁਣ ਗਲੀਆਂ ਮੁਹੱਲਿਆਂ 'ਚ ਜਾ ਕੇ ਦੇਖੋ ਕਿੰਨਾ ਗੰਦਾ ਗੰਦਾ ਪਾਣੀ ਖੜਾ ਉੱਥੇ।
ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡਾ ਜੀ।
ਧੰਨਵਾਦ।